ਸਾਡੇ ਵੀ ਪਿੱਛੇ ਬੱਚੇ, ਸਾਡਾ ਜੀ ਕਰਦਾ ਅੱਧੀ ਰਾਤ ਰੋਡ ਤੇ ਤੁਰੇ ਫਿਰਨ ਨੂੰ? ਸਾਡਾ ਜੀ ਕਰਦਾ ਬਾਰਡਰ ਦੇ ਉੱਤੇ ਜਾ ਕੇ ਗੋਲੀ ਖਾਣ ਨੂੰ? ਔਰ ਸਾਡੇ ਕੁਝ ਕਿਸਾਨ ਵੀਰ ਜਿਹੜੇ, ਕਿਸਾਨ ਲੀਡਰ ਜਿਹੜੇ ਆ, ਉਹ ਵੀ ਸੁੱਤੇ ਪਏ। ਇੰਨਾ ਖੋਖਲਾ ਪੰਜਾਬ ਨੂੰ ਕਰ ਰਹੇ ਆ ਇਹ। ਤੁਸੀਂ ਜਿਹੜੀਆਂ ਅੱਜ ਵੇਖ ਰਹੇ ਜੇ, ਅੱਜ ਤਾਂ ਸਿੱਧੀਆਂ ਸਿੱਧੀਆਂ ਮਾਰਦੇ ਨਾ, ਮਤਲਬ ਅੱਥਰੂ ਗੈਸ ਜੇ ਛੱਡਦੇ ਆ ਤੁਹਾਨੂੰ, ਰਬੜ ਦੀਆਂ ਗੋਲੀਆਂ ਮਾਰਦੇ। ਕੋਈ ਸਮਾਂ ਆਊਗਾ, ਇਹ ਸਰਕਾਰਾਂ ਤੁਹਾਨੂੰ ਸਿੱਧੀਆਂ ਗੋਲੀਆਂ ਮਾਰਿਆ ਕਰਨ। ਪੰਜਾਬ ਤੋਂ ਡਰਦੇ ਵੀ ਇਹ ਸਰਦਾਰਾਂ ਤੋਂ, ਪੰਜਾਬੀਆਂ ਤੋਂ, ਇਹ ਡਰਦੇ ਪੰਜਾਬ ਵਾਲਿਆਂ ਤੋਂ ਆ, ਹੋਰ ਗੱਲ ਕੋਈ ਨਹੀਂ ਗੀ। ਇਹ ਉੱਥੇ ਬੈਠੇ ਕੰਬੀ ਜਾਂਦੇ ਆ। ਕੋਈ ਗੱਲ ਨਹੀਂ, ਸਾਡੇ 'ਚ ਕੋਈ ਹੈ, ਕੋਈ ਸਾਡੇ ਕੋਲ ਕੋਈ ਹਥਿਆਰ ਦਿੰਦਾ ਤੁਹਾਨੂੰ ਕੋਈ? ਅੱਗੇ ਹੋਇਆ ਕਿੰਨੇ ਖਲੋਤੇ ਯਾਰ ਬੰਦੇ ਕੋਲ ਹਥਿਆਰ ਵੇਖ ਲਓ। ਜਦੋਂ ਜ਼ੁਲਮ ਦਾ ਟਾਕਰਾ ਪੰਜਾਬ ਕਰਨ ਡਿਆ ਪਿਆ ਨਾ, ਫਿਰ ਪੰਜਾਬ ਵੇਂਹਦਾ ਨਹੀਂ, ਫਿਰ ਤਾਂ ਕਾਬਲ ਕੰਧਾਰ ਦੀਆਂ ਕੰਧਾਂ ਵੀ ਟੱਪ ਜਾਂਦਾ ਏ। ਇਹੋ ਜਿਹੇ ਨੇ ਇਹ ਤਾਂ। ਫਿਰ ਅਬਦਾਲੀ ਨੂੰ ਭਜਾਤਾ ਸੀ, ਅਸੀਂ ਕੀ ਹੈਂ। ਇਹ ਤਾਂ ਕੋਈ ਚੀਜ਼ਾਂ ਨਹੀਂ ਏਡੀਆਂ ਵੱਡੀਆਂ। ਆ ਯੋਧੇ ਜਿਹੜੇ ਖੜੇ ਆ ਨਾ, ਇਹ ਤਾਂ ਇੱਕ ਸਕਿੰਟ ਦਾ ਕੰਮ ਆ, ਲੀਡਰ ਲੂਡਰ ਰੋਕੀ ਜਾਂਦੇ ਨੇ। ਇਹ ਤਾਂ ਮਾਰ ਮਾਰ ਛਾਲਾਂ ਟੱਪ ਜਾਣਗੇ, ਬੈਰੀ ਬੂਰੀ ਵਾਲੇ ਕੋਈ ਨਹੀਂ। ਏਡੀਆਂ ਵੱਡੀਆਂ ਚੀਜ਼ਾਂ ਤੁਹਾਨੂੰ ਪਤਾ ਪਿਛਲੇ ਸਾਲ ਉਦੋਂ ਕੀ ਕੀਤਾ ਸੀ।
ਕਿਸਾਨੀ ਅੰਦੋਲਨ ਦੇ ਵਿੱਚ ਸ਼ੰਭੂ ਮੋਰਚੇ ਦੇ ਉੱਤੇ ਖੜੇ ਹਾਂ ਤੇ ਸਾਡੇ ਨਾਲ ਕੁਝ ਕਿਸਾਨ ਨੇ, ਬਾਬਾ ਜੀ ਨੇ, ਇਹ ਦੁੱਧ ਦੀ ਸੇਵਾ ਲੈ ਕੇ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਬਾਬਾ ਜਗਜੀਤ ਸਿੰਘ ਦੁੱਧ ਵਾਲੇ ਬਾਬੇ, ਆਪ ਸਾਰਿਆਂ ਨੂੰ ਪਤਾ ਹੀ ਆ, ਸਾਰੇ ਵੀਰ ਪੱਤਰਕਾਰ ਵੀਰ ਵੀ ਜਾਣਦੇ ਆ, ਤਕਰੀਬਨ ਕਿਸਾਨ ਵੀਰ ਵੀ, ਔਰ ਸਾਰਿਆਂ ਨੂੰ ਪਤਾ ਵੀ ਇੱਕ ਸਾਲ 13 ਦਿਨ ਲਗਾਤਾਰ ਦਿੱਲੀ ਦੇ ਵਿੱਚ ਜਿਹੜਾ ਇਹ ਹੀ ਟੈਂਕਰ ਜਿਹੜਾ ਉੱਤੇ ਲਿਖਿਆ ਵੀ ਸਾਡਾ ਦਿੱਲੀ ਦੁੱਧ ਸੇਵਾ, ਔਰ ਅੱਜ ਨਹੀਂ ਤਕਰੀਬਨ ਜਿੰਨੇ ਦਿਨ ਤੋਂ ਇੱਥੇ ਚੱਲ ਰਹੀ ਸੇਵਾ, ਔਰ ਜਦੋਂ ਤੋਂ ਮੋਰਚਾ ਲੱਗਾ ਇੱਥੇ ਉਦੋਂ ਤੋਂ ਅੱਜ ਤੱਕ ਜਿਹੜੀਆਂ ਸੇਵਾਵਾਂ ਜਿਹੜੀਆਂ ਨਿਰੰਤਰ ਚੱਲ ਰਹੀਆਂ, ਔਰ ਤਕਰੀਬਨ ਇਹੀ ਅਰਦਾਸ ਹੈ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਵੀ ਜ਼ਾਲਮ ਸਰਕਾਰਾਂ ਜਿਹੜੀਆਂ, ਤਾਨੇਸ਼ਾਹੀ ਸਰਕਾਰ, ਮੋਦੀ ਸਰਕਾਰ ਜਿਹੜੀ ਆ, ਔਰ ਮੈਂ ਇਹ ਗੱਲ ਸੋਚਦਾ ਕਈ ਵਾਰਾਂ ਵੀ ਪਤਾ ਨਹੀਂ ਪੰਜਾਬ ਨੇ ਇਹਨਾਂ ਲੋਕਾਂ ਦਾ ਕੀ ਵਿਗਾੜਿਆ। ਤਕਰੀਬਨ ਹੀ ਜਿਹੜਾ ਪੰਜਾਬ ਦੇ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਪੰਜਾਬੀ ਇੱਕ ਕਹਾਵਤ ਬਣੀ, ਹੱਥ ਧੋ ਕੇ ਪਿੱਛੇ ਪੈ ਗਿਆ ਕਿਸੇ ਦੇ, ਉਹ ਸਾਡੇ ਮੋਦੀ, ਅਡਾਨੀ, ਅੰਬਾਨੀ, ਇਹ ਸਾਰੇ ਲੋਕ ਜਿਹੜੇ ਕਾਰਪੋਰੇਟ ਘਰਾਣੇ, ਔਰ ਇਹਨਾਂ ਨੇ ਆ ਜਿਹੜਾ ਸਾਡੇ ਜਿਹੜੇ ਆ ਕਾਨੂੰਨਾਂ ਵਾਸਤੇ, ਜਿਨ੍ਹਾਂ ਵਾਸਤੇ ਅਸੀਂ ਲੜਨ ਡਏ ਆ, ਇਹ ਜਿਹੜੇ ਸਾਰੇ ਕਾਨੂੰਨ ਇਹਨਾਂ ਉੱਥੇ ਮੰਨੇ ਆ ਔਰ ਮੰਨ ਕੇ ਸਮਝੌਤਾ ਕੀਤਾ ਔਰ ਫਿਰ ਲਿਖਤੀ ਰੂਪ ਦਿੱਤਾ ਵੀ ਇਹ ਜਿੰਨੀਆਂ ਮੰਗਾਂ ਜਿਹੜੀਆਂ ਇਹ ਅਸੀਂ ਮੰਨਦੇ ਆ, ਇਹਨਾਂ ਨੂੰ ਲਾਗੂ ਕਰਾਂਗੇ। ਔਰ ਤਕਰੀਬਨ 2.5 ਸਾਲ ਜਿਹੜੀ ਇਹ ਤਕਰੀਬਨ ਜਿਹੜਾ ਸਮਾਂ ਨਿਕਲ ਗਿਆ, ਔਰ 2.5 ਸਾਲ ਸਾਡੇ ਵੀ ਕਿਸਾਨ ਵੀਰਾਂ ਨੇ ਜਾਂ ਸਾਡੇ ਲੀਡਰਾਂ ਨੇ ਕੁਛ ਨਹੀਂ ਕਿਹਾ ਵੀ ਕੋਈ ਗੱਲ ਨਹੀਂ, ਵੀ ਕਰ ਦੇਣਗੇ ਲਾਗੂ। ਪਰ ਹੁਣ ਵੇਖੋ ਵਤੀਰਾ ਜਿਹੜਾ ਚੱਲ ਰਿਹਾ ਸਾਡੇ ਨਾਲ ਆ, ਤੁਸੀਂ ਵੇਖ ਹੀ ਰਹੇ ਜੇ ਪੱਤਰਕਾਰ ਵੀਰ, ਔਰ ਸਾਡੇ ਕਿਸਾਨਾਂ ਦੇ ਉੱਤੇ ਇੰਨੇ ਅਤਿਆਚਾਰ ਔਰ ਅੱਥਰੂ ਗੈਸ, ਇੱਥੋਂ ਤੱਕ ਵੀ 315 ਬੋਰ ਦੇ ਇਹਨਾਂ ਫਾਇਰ ਵੀ ਮਾਰੇ।
ਔਰ ਸਾਡੇ ਤਕਰੀਬਨ ਜਿਹੜੇ ਕਿਸਾਨ ਵੀਰ ਜਿਹੜੇ 100 ਤੋਂ ਉੱਪਰ ਜਿਹੜੇ ਕਿਸਾਨ ਅੱਜ ਤੱਕ ਜਿਹੜੇ ਜ਼ਖਮੀ ਹੋ ਗਏ, ਔਰ ਮੇਰਾ ਖੁਦ ਇੱਕ ਸੇਵਾਦਾਰ ਸੁਖਵੀਰ, ਔਰ ਉਹ ਵੀ ਰਜਿੰਦਰਾ ਹਸਪੀਟਲ ਦੇ ਵਿੱਚ 3 ਦਿਨ ਹੋ ਗਏ ਦਾਖਲ, ਔਰ ਉਹ ਸੀਰੀਅਸ ਸੀ। ਅੱਜ ਮਾਲਕ ਦੀ ਚਲੋ ਕਿਰਪਾ ਹੋਈ, ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਰਿਆਂ ਨੇ ਅਰਦਾਸ ਬੇਨਤੀ ਕੀਤੀ ਤੇ ਪੂਰੀ ਹੋਈ ਉਹਦੀ, ਔਰ ਡਾਕਟਰਾਂ ਨੇ ਬੜੀ ਕੋਸ਼ਿਸ਼ ਕੀਤੀ ਉਸ ਸਮੇਂ ਤੋਂ। ਪਰ ਮੈਂ ਇਹ ਗੱਲ ਸੋਚਦਾ ਵੀ ਸਰਕਾਰਾਂ ਜਿਹੜੀਆਂ ਸਾਡੀਆਂ ਮੰਗਾਂ ਕਿਉਂ ਨਹੀਂ ਮੰਨਦੀਆਂ, ਸਾਡੇ 'ਚ ਕੋਈ ਕਮੀ ਦੱਸਣ। ਕਿਸਾਨ ਇੱਕ ਅੰਨਦਾਤਾ ਇੱਕ ਬੰਨੇ ਅਸੀਂ ਕਹਿੰਦੇ ਹਾਂ, ਔਰ ਇੱਕ ਬੰਨੇ ਸਾਡੇ ਇੰਨਾ ਅੱਤਿਆਚਾਰ ਕਿਸਾਨ ਦੇ ਉੱਤੇ, ਔਰ ਸਾਡੇ ਕੁਛ ਕਿਸਾਨ ਵੀਰ ਜਿਹੜੇ ਕਿਸਾਨ ਲੀਡਰ ਜਿਹੜੇ ਆ ਉਹ ਵੀ ਸੁੱਤੇ ਪਏ ਨੇ ਪਿੱਛੇ ਬੈਕ ਸਾਈਡ 'ਤੇ। ਉਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਤੁਹਾਡੇ ਚੈਨਲ ਰਾਹੀਂ ਵੀ ਆ ਜਾਓ ਤੁਸੀਂ ਵੀ, ਕਿਉਂਕਿ ਸਮਾਂ ਜਿਹੜਾ।
ਕਿਸਾਨ ਤਾਂ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਹਾਂ, ਪਰ ਉਧਰੋਂ ਬੰਬਬਾਰੀ ਕਿਉਂ ਕੀਤੀ ਜਾਂਦੀ ਹੈ? ਕਦੇ ਅੱਥਰੂ ਗੈਸ ਦੇ ਗੋਲੇ ਸੁੱਟਤੇ, ਕਦੇ ਗੋਲੀਆਂ ਮਾਰਤੀਆਂ 312।
ਵੇਖੋ ਜੀ, ਜਿਹੜੀਆਂ ਸਰਕਾਰਾਂ ਨੇ ਕਦੀ ਵੀ ਪੰਜਾਬ ਨੂੰ ਨਹੀਂ ਬਖਸ਼ਿਆ, ਅੱਜ ਦੀ ਗੱਲ ਨਹੀਂ ਕੋਈ। ਜਿਹੜਾ ਇਹ ਪੰਜਾਬ ਸੀ ਇੱਕ ਬਹੁਤ ਵੱਡਾ ਦੇਸ਼ ਸੀ, ਕਿਉਂਕਿ ਇਹ ਕਾਬਲ ਕੰਧਾਰ ਤੋਂ ਲੈ ਕੇ ਦਿੱਲੀ ਦੀਆਂ ਬਰੂਹਾਂ ਤੱਕ ਇਹਦਾ ਰਾਜ ਸੀ, ਕਿਉਂਕਿ ਜਿਹੜਾ ਹਰਿਆਣਾ, ਹਿਮਾਚਲ, ਇਹ ਸਾਡਾ ਰਾਜ ਸੀ ਇੱਕ। ਔਰ ਸਾਡੇ ਰਾਜ ਨੂੰ ਇਹਨਾਂ ਖੋਹਣ ਵਾਸਤੇ ਇਹ ਅੱਜ ਦੀਆਂ ਨਹੀਂ, ਜਦੋਂ ਤੋਂ ਨਹਿਰੂ ਬਣ ਗਿਆ ਸੀ, ਕਾਂਗਰਸ ਸਰਕਾਰ ਆ ਗਈ ਸੀ, ਉਦੋਂ ਤੋਂ ਲੈ ਕੇ ਇਹ ਤਾਨਾਸ਼ਾਹੀ ਸਾਡੇ ਇਹਨਾਂ ਸਕੰਜਾ ਕੱਸੀ ਗਏ। ਔਰ ਜਿਹੜਾ ਅੱਜ ਵਰਤੀਰਾ ਸਾਡੇ ਨਾਲ ਕਰ ਰਹੇ, ਉਹ ਹੌਲੀ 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 ਜਿਹੜਾ ਸਾਨੂੰ ਇੰਨਾ ਪਿੱਛੇ ਪੰਜਾਬ ਨੂੰ ਢਾਹ ਤਾ ਇਹਨਾਂ, ਔਰ ਅੱਜ ਸਾਡਾ ਇੱਕ ਦੇਸ਼ ਤੋਂ ਜਿਹੜਾ ਸਾਡਾ ਸੂਬੇ ਤੋਂ ਵੀ ਸੂਬੀ ਬਣ ਗਈ। ਔਰ ਇਹ ਜਿਹੜਾ ਅੱਤਿਆਚਾਰ ਆ ਇਹ ਹਾਲੀ ਹੋਰ ਕਰਨਗੇ। ਹਾਲੀ ਇਹ ਜਿਹੜਾ ਅੱਤਿਆਚਾਰ ਆ ਇਹ ਛੋਟੀ ਮੋਟੀ ਗੱਲ ਇਹ ਵੀ ਨਹੀਂ ਗੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹ ਗੱਲਾਂ ਨੂੰ ਯਾਦ ਕਰਨਗੇ ਵੀ ਆਹ ਵੀ ਕੁਛ ਹੋ ਸਕਦਾ ਸਾਡੇ ਨਾਲ। ਇੰਨਾ ਖੋਖਲਾ ਪੰਜਾਬ ਨੂੰ ਕਰ ਰਹੇ ਆ ਇਹ। ਤੁਸੀਂ ਜਿਹੜੀਆਂ ਅੱਜ ਵੇਖ ਰਹੇ ਜੇ, ਅੱਜ ਤਾਂ ਸਿੱਧੀਆਂ ਸਿੱਧੀਆਂ ਮਾਰਦੇ ਨਾ, ਮਤਲਬ ਅੱਥਰੂ ਗੈਸ ਜੇ ਛੱਡਦੇ ਆ, ਤੁਹਾਨੂੰ ਰਬੜ ਦੀਆਂ ਗੋਲੀਆਂ ਮਾਰਦੇ। ਕੋਈ ਸਮਾਂ ਆਊਗਾ ਇਹ ਸਰਕਾਰਾਂ ਤੁਹਾਨੂੰ ਸਿੱਧੀਆਂ ਗੋਲੀਆਂ ਮਾਰਿਆ ਕਰਨਗੇ। ਇੱਥੋਂ ਤੱਕ ਇਹ ਉਤਰ ਸਕਦੇ ਸਾਡੇ ਨਾਲ, ਕਿਉਂਕਿ ਪੰਜਾਬ ਤੋਂ ਡਰਦੇ ਵੀ ਇਹ ਸਰਦਾਰਾਂ ਤੋਂ, ਪੰਜਾਬੀਆਂ ਤੋਂ, ਕਿਉਂਕਿ ਪੰਜਾਬ ਦਾ ਭਾਈਚਾਰਾ ਇੰਨਾ ਤਗੜਾ ਤੁਸੀਂ ਵੇਖ ਰਹੇ ਜੇ ਆ ਸ਼ਾਂਤੀ ਕਿੰਨੀ ਆ। ਤੁਸੀਂ ਇਹ ਹਿਸਾਬ ਲਓ ਵੀ ਪਰਿਵਾਰ ਦੇ ਵਿੱਚ 2 ਜੀ ਜਿਹੜੇ 4 ਜੀ ਜਿਹੜੇ ਇਕੱਠੇ ਨਹੀਂ ਰਹਿ ਸਕਦੇ, ਔਰ ਆਪਾਂ ਕਿੰਨੇ ਇੱਥੇ ਕੋਈ ਵੇਖ ਸਕਦੇ ਕਿੰਨਾ ਪਿਆਰ, ਔਰ ਇੱਕ ਥਾਲੀ ਦੇ ਵਿੱਚ ਆਪਾਂ ਰੋਟੀ ਪ੍ਰਸ਼ਾਦਾ ਛਕੀ ਜਾਂਦੇ, ਔਰ ਇੰਨਾ ਪਿਆਰ ਜਿਹੜਾ ਇਹ ਸਾਡਾ ਜਿਹੜਾ ਇਹ ਭਾਈਚਾਰਾ ਇਹ ਤੋੜਨ ਨੂੰ ਫਿਰਦੇ ਆ। ਸਾਡਾ ਵਪਾਰ ਜਿਹੜਾ ਉਹ ਖੋਹ ਲਿਆ ਇਹਨਾਂ ਲੋਕਾਂ ਨੇ, ਕੁਛ ਤਾਂ ਕੁਛ ਇਹਨਾਂ ਖੋਹ ਲੈਣਾ, ਜ਼ਮੀਨਾਂ ਸਾਡੀਆਂ ਹੜੱਪਣ ਨੂੰ ਫਿਰਦੇ। ਇਹ ਜਿਹੜੀਆਂ ਦੁਕਾਨਾਂ ਵੀ ਨਾ, ਜਿਹੜੇ ਆ ਲਾਲੇ ਲੋਕ ਜਿਹੜੇ ਆ ਬੈਠੇ ਅੱਜ, ਇਹ ਆਖਣ ਵੀ ਅਸੀਂ ਆਪਦੀਆਂ ਦੁਕਾਨਾਂ ਤੇ ਬੈਠੇ ਆ, ਵੀ ਅਸੀਂ ਬਾਦਸ਼ਾਹ ਆਂ, ਕੋਈ ਸਮਾਂ ਆਉਣ ਦੋ, ਵੱਡੇ ਵੱਡੇ ਮਾਲ ਖੁੱਲ੍ਹ ਜਾਣੇ ਇੱਥੇ। ਇਹ ਵੀ ਦੁਕਾਨਾਂ ਜਿਹੜੀਆਂ ਇਹ ਵੀ ਬੰਦ ਕਰਾਉਣ ਨੂੰ ਫਿਰਦੇ ਆ। ਔਰ ਦੁੱਧ ਜਿਹੜਾ ਤੁਸੀਂ ਦੁੱਧ ਤੁਹਾਨੂੰ ਪੈਕਟਾਂ ਵਾਲਾ ਮਿਲਣਾ ਕੋਈ ਸਮੇਂ ਨੂੰ, ਇੱਥੇ ਵੀ ਸਕੰਜਾ ਕੱਸਣ ਨੂੰ ਫਿਰਦੇ ਆ। ਪਰ ਵੇਖੋ ਮਜ਼ਦੂਰ ਲਾਲੇ ਲੋਕ, ਸ਼ਹਿਰਾਂ ਵਾਲੇ ਲੋਕ ਕੀ ਕਰਨਗੇ? ਬੜਾ ਪਛਤਾਉਣਗੇ ਇਹਨਾਂ ਗੱਲਾਂ ਨੂੰ ਜਿਹੜੀਆਂ ਅੱਜ ਅਸੀਂ ਸਾਨੂੰ ਆਂਦੇ ਨਾ ਵਿਹਲੜ ਲੋਕ ਜਿਹੜੇ ਆ, ਗੱਡੀਆਂ ਟੈਂਕਰ ਭਰ ਕੇ ਦੁੱਧ ਦੇ ਤੁਰ ਪੈਂਦੇ ਆ, ਰਸਤਾ ਲੱਦ ਕੇ ਟਰਾਲੀਆਂ ਤੁਰ ਪੈਂਦੇ, ਵਿਹਲੜ ਨਹੀਂ ਗੇ। ਸਾਡੇ ਕੰਮ ਕਾਰ ਬਹੁਤ ਨੇ, ਸਾਡੇ ਪਿੱਛੇ ਪਰਿਵਾਰ ਬੱਚੇ ਆ, ਸਾਡੇ ਵੀ ਪਿੱਛੇ ਬੱਚੇ। ਸਾਡਾ ਜੀ ਕਰਦਾ ਅੱਧੀ ਰਾਤ ਰੋਡ ਤੇ ਤੁਰੇ ਫਿਰਨ ਨੂੰ? ਸਾਡਾ ਜੀ ਕਰਦਾ ਬਾਰਡਰ ਦੇ ਉੱਤੇ ਜਾ ਕੇ ਗੋਲੀ ਖਾਣ ਨੂੰ? ਸਾਡੀਆਂ ਤਾਂ ਮਜਬੂਰੀਆਂ ਬਣਾਤੀਆਂ ਨੇ ਲੋਕਾਂ ਨੇ, ਮਜਬੂਰੀਆਂ ਵੀ ਇਹੋ ਜਿਹੀਆਂ ਬਣਾਤੀਆਂ ਵੀ ਅਸੀਂ ਨਾ ਮਰਿਆਂ ਚੋਂ ਨਾ ਜਿਉਂਦਿਆਂ ਚੋਂ।
ਕਿੰਨਾ ਦੁੱਧ ਲੈ ਕੇ ਆਉਂਦੇ ਹੋ ਇੱਕ ਵਾਰੀ 'ਚ? ਕਿ ਟੈਂਕਰ ਕਾਫੀ ਵੱਡਾ ਲੱਗ ਰਿਹਾ।
ਇਹਦੇ 'ਚ 800 ਲੀਟਰ ਦੁੱਧ ਜਿਹੜਾ ਆਉਂਦਾ ਇੱਕ ਵਾਰ 800 ਲੀਟਰ।
ਇੱਕ ਵਾਰੀ 'ਚ? ਤੇ ਕਿੰਨੀ ਵਾਰੀ ਲੈ ਆਉਂਦੇ ਹੋ? ਹੁਣ ਇਹ ਹੋ ਗਏ ਇੱਥੇ ਵੀ ਮੈਨੂੰ ਲੱਗਦਾ ਹਫ਼ਤਾ ਦੋ ਹਫ਼ਤੇ ਹੋ ਗਏ ਚੱਲਦੇ ਨੂੰ ਦੋ, ਹਨਾ?
ਹਾਂਜੀ ਹਾਂਜੀ, ਇਹ ਡੇਲੀ ਸ਼ਾਮ ਨੂੰ ਜਿਹੜਾ ਦੁੱਧ ਆਉਂਦਾ, ਸਵੇਰੇ ਅਸੀਂ ਇਕੱਠਾ ਕਰਦੇ ਹਾਂ ਰੋਜ਼।
ਹਰ ਰੋਜ਼ ਭਰ ਕੇ ਆਉਂਦੇ? ਅੱਛਾ।
ਹਾਂ, ਡੇਲੀ ਇਕੱਠਾ ਕਰਦੇ ਹਾਂ। ਇਕੱਠਾ ਕਰਕੇ ਸਿਕਿਉਰਟੀਆਂ ਸਾਡੀਆਂ ਲੱਗੀਆਂ ਪੱਕੀਆਂ ਪਿੰਡਾਂ ਦੇ ਵਿੱਚ, ਔਰ ਅੱਜ ਦੂਸਰਾ ਉੱਧਰਲੇ ਬਾਰਡਰ 'ਤੇ ਵੀ ਜਿਹੜਾ ਕੱਲ੍ਹ ਤੋਂ ਸ਼ੁਰੂ ਕਰਾਂਗੇ, ਔਰ ਵੱਖ-ਵੱਖ ਬਾਰਡਰਾਂ 'ਤੇ ਵਾਰੀ ਸਿਰ ਜਿਹੜਾ ਟੈਂਕਰ ਆਉਂਦਾ ਰਹੂ ਇਸ ਤਰ੍ਹਾਂ ਹੀ। ਔਰ ਅਸੀਂ ਵੀ ਇਹ ਅਰਦਾਸ ਬੇਨਤੀ ਵੀ ਕਰਦੇ ਹਾਂ, ਸਤਿਗੁਰੂ ਸਾਹਿਬ ਪਾਤਸ਼ਾਹ ਕਿਰਪਾ ਕਰੇ, ਇਹਨਾਂ ਨੂੰ ਸਮੱਤ ਬਖਸ਼ੇ, ਕਿਉਂਕਿ ਸਾਡੇ ਕੋਲ ਤਾਂ ਅਰਦਾਸਾਂ ਹੀ ਆ ਪੰਜਾਬ ਵਾਲਿਆਂ ਕੋਲ ਤਾਂ, ਕਿਉਂਕਿ ਹੋਰ ਜ਼ੋਰ ਹੀ ਕੋਈ ਨਹੀਂ। ਮਰਿਆ ਬੰਦਾ ਕੀ ਕਰੂਗਾ? ਕਿਉਂਕਿ ਸਾਨੂੰ ਤਾਂ ਲੋਕਾਂ ਨੇ ਮਾਰ ਕੇ ਸੁੱਟਤਾ। ਇੱਕ ਬੰਦਾ ਹੁੰਦਾ ਉਹ ਧਨਾਢ ਬੰਦਾ ਮਾੜੇ ਬੰਦੇ ਦੇ ਉੱਪਰ ਜਿਵੇਂ ਚੜ੍ਹ ਜਾਂਦਾ ਨਾ, ਉਹਨੂੰ ਲਤੜ ਦਿੰਦਾ, ਸਾਡੇ ਨਾਲ ਉਹ ਕੰਮ ਬਣਿਆ। ਹਕੂਮਤ ਜਿਹੜੀ ਆ ਸਾਨੂੰ ਕੁਚਲਣਾ ਚਾਹੁੰਦੀ ਪੰਜਾਬ ਨੂੰ, ਹੋਰ ਕੋਈ ਗੱਲ ਨਹੀਂ ਏਡੀ ਵੱਡੀ। ਤੇ ਡਰਦੇ ਵੀ ਸਾਡੇ ਤੋਂ ਏ, ਇਹ ਡਰਦੇ ਪੰਜਾਬ ਵਾਲਿਆਂ ਤੋਂ ਆ, ਹੋਰ ਗੱਲ ਕੋਈ ਨਹੀਂ ਗੀ। ਇਹ ਉੱਥੇ ਬੈਠੇ ਕੰਬੀ ਜਾਂਦੇ ਆ। ਦੱਸ ਵੇਖੋ ਕਿੰਨੀ ਸ਼ਾਂਤੀਪੂਰਵਕ ਚੱਲ ਰਿਹਾ, ਇਹ ਤਾਂ ਵੈਸੇ ਡਰੀ ਜਾਂਦੇ ਆ। ਕੋਈ ਗੱਲ ਨਹੀਂ, ਸਾਡੇ 'ਚ ਕੋਈ ਹੈ, ਕੋਈ ਸਾਡੇ ਕੋਲ ਕੋਈ ਹਥਿਆਰ ਦਿੰਦਾ ਤੁਹਾਨੂੰ ਕੋਈ? ਅੱਗੇ ਹੋਇਆ ਕਿੰਨੇ ਖਲੋਤੇ ਯਾਰ ਬੰਦੇ ਕੋਲ ਹਥਿਆਰ ਵੇਖ ਲਓ, ਹੈਂ ਤੁਸੀਂ ਵਿਖਾ ਦਿਓ Video ਦੇ ਵਿੱਚ, ਕੋਈ ਹਥਿਆਰ ਨਹੀਂ ਯਾਰ। ਆਹ ਸ੍ਰੀ ਸਾਹਿਬ ਦਾ ਸਾਡਾ ਕਰਮ ਆ, ਇਹ ਤਾਂ ਅਸੀਂ ਸਾਡੇ ਪੰਜ ਕਕਾਰ ਨੇ ਸਾਨੂੰ ਪਾਤਸ਼ਾਹ ਨੇ ਬਖਸ਼ੀ, ਉਹ ਤਾਂ ਅਸੀਂ ਪਾਉਣੇ ਹੀ ਪਾਉਣੇ ਆ। ਇਹ ਤਾਂ ਸਾਡੇ ਤੋਂ ਐਵੇਂ ਡਰੀ ਜਾਂਦੇ ਆ। ਅਸੀਂ ਤਾਂ ਯਾਰ ਸ਼ਾਂਤੀਪੂਰਵ ਵਾਲੇ ਬੰਦੇ ਆ, ਅਸੀਂ ਤਾਂ ਪਿਆਰ ਕਰਨ ਵਾਲੇ ਲੋਕ ਹਾਂ। ਪੰਜਾਬ ਵਾਲੇ ਤਾਂ ਕਿੰਨਾ ਪਿਆਰ ਕਰਦੇ ਆ ਆਪਾਂ ਸਾਰਿਆਂ ਨੂੰ। ਬਾਹਰੋਂ ਕੋਈ ਪ੍ਰਵਾਸੀ ਆ ਜਾਂਦਾ ਜਾਂ ਕੋਈ ਬਾਹਰਲੀ ਸਟੇਟ ਤੋਂ ਆ ਜਾਂਦਾ, ਉਹਨੂੰ ਪ੍ਰਸ਼ਾਦਾ ਛਕਾਉਣੇ ਆ, ਮੰਜਾ ਬਿਸਤਰਾ ਦਿੰਦੇ ਆ, ਸਾਰੀਆਂ ਵਸਤੂਆਂ ਦਿੰਦੇ ਯਾਰ। ਅਸੀਂ ਇਹਨਾਂ ਨੂੰ ਪਿਆਰ ਵੀ ਕਰਦੇ ਅਸੀਂ ਆ। ਪਿਆਰ ਦੀ ਤੌਰ 'ਤੇ ਮੋਦੀ ਸਾਡੇ ਸਰ 'ਤੇ ਚੜ੍ਹ ਕੇ ਬਹਿ ਗਿਆ ਚੌਹਾਂ ਤੋਂ, ਹੈਂ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ, ਅਸੀਂ ਪਿਆਰ ਵਾਲੇ ਲੋਕ ਹਾਂ, ਸਾਨੂੰ ਪਿਆਰ ਨਾਲ ਰਹਿਣ ਦਿਓ। ਕਿਉਂਕਿ ਜ਼ੁਲਮ ਜਿਹੜਾ, ਜਦੋਂ ਜ਼ੁਲਮ ਦਾ ਟਾਕਰਾ ਪੰਜਾਬ ਕਰਨ ਡਿਆ ਪਿਆ ਨਾ, ਫਿਰ ਪੰਜਾਬ ਵਹਿੰਦਾ ਨਹੀਂ, ਫਿਰ ਤਾਂ ਕਾਬਲ ਕੰਧਾਰ ਦੀਆਂ ਕੰਧਾਂ ਵੀ ਟੱਪ ਜਾਂਦਾ ਏ। ਇਹੋ ਜਿਹੇ ਨੇ।
ਇਹ ਤਾਂ ਫਿਰ ਅਬਦਾਲੀ ਨੂੰ ਭਜਾਤਾ ਸੀ, ਅਸੀਂ ਕੀ ਹੈਂ, ਇਹ ਤਾਂ ਕੋਈ ਚੀਜ਼ਾਂ ਨਹੀਂ ਏਡੀਆਂ ਵੱਡੀਆਂ, ਪਰ ਅਸੀਂ ਇਹਨਾਂ ਨੂੰ ਪਿਆਰ ਕਰਦੇ ਹਾਂ, ਲੋਕਾਂ ਨੂੰ ਅਸੀਂ ਪਿਆਰ ਕਰਨ ਵਾਲੇ ਲੋਕ, ਸਾਨੂੰ ਪਿਆਰ ਕਰੋ। ਔਰ ਪਿਆਰ ਦਾ ਸਾਨੂੰ ਤਾਂ ਪਿਆਰ ਵਾਲੀ ਪਰਿਭਾਸ਼ਾ ਪਰਮਾਤਮਾ ਨੇ ਸਿਖਾਈ ਸਾਨੂੰ, ਔਰ ਅਸੀਂ ਤਾਂ ਖੁਸ਼ੀ-ਖੁਸ਼ੀ ਇਹਨਾਂ ਨੂੰ ਕਬੂਲ ਵੀ ਕਰ ਲੈਂਦੇ ਹਾਂ ਫਿਰ ਵੀ, ਕਿਉਂਕਿ ਅਸੀਂ ਹਮਦਰਦੀ ਲੋਕ ਆ, ਸਾਡੇ ਦਿਲ ਦੇ ਵਿੱਚ ਪਿਆਰ ਆ, ਅਸੀਂ ਥਪਾਕ ਨਾਲ ਰਹਿਣਾ ਚਾਹੁੰਦੇ ਹਾਂ। ਪਰ ਜੇ ਨਾ ਥਪਾਕ ਨਾਲ ਰਹਿਣ ਦੇਣਗੇ ਤੇ ਫਿਰ ਤੁਹਾਨੂੰ ਪਤਾ ਹੀ ਹੈ ਇਹ ਟਰਾਲੀਆਂ ਉਹ ਸਮਾਂ, ਇਹ ਤਾਂ ਆ ਯੋਧੇ ਜਿਹੜੇ ਖੜ੍ਹੇ ਆ ਨਾ, ਇਹ ਤਾਂ ਇੱਕ ਸਕਿੰਟ ਦਾ ਕੰਮ ਆ, ਲੀਡਰ ਲੂਡਰ ਰੋਕੀ ਜਾਂਦੇ ਨੇ, ਇਹ ਤਾਂ ਮਾਰ ਮਾਰ ਛਾਲਾਂ ਟੱਪ ਜਾਣਗੇ, ਬੈਰੀ ਬੂਰੀ ਵਾਲੇ ਕੋਈ ਨਹੀਂ। ਏਡੀਆਂ ਵੱਡੀਆਂ ਚੀਜ਼ਾਂ ਤੁਹਾਨੂੰ ਪਤਾ ਪਿਛਲੇ ਸਾਲ ਉਦੋਂ ਕੀ ਕੀਤਾ ਸੀ, ਜੇ 20 ਦੇ ਵਿੱਚ ਅਸੀਂ ਟੱਪ ਸਕਦੇ ਨਾ, ਇਹ ਕੋਈ ਏਡੀ ਵੱਡੀ ਗੱਲ ਨਹੀਂ ਗੀ ਇਹਨਾਂ ਵਾਸਤੇ ਕੋਈ, ਇਹ ਬੜੀ ਮਾਲਕ ਦੀ ਕਿਰਪਾ, ਕਿਉਂਕਿ ਗੁਰੂ ਵੱਸਦਾ ਇਹਨਾਂ 'ਚ, ਤੇ ਗੁਰੂ ਦਾ ਬਲ ਜਿਹੜਾ ਸ਼ਹੀਦ ਸਿੰਘਾਂ ਦਾ ਬਲ ਜਦੋਂ ਆ ਜਾਂਦਾ ਨਾ, ਉਦੋਂ ਇੱਕ ਜਿਹੜਾ ਗੁਰੂ ਵਾਲਾ ਗੁਰੂ ਦਾ ਪਿਆਰਾ ਨਾ, ਕੋਈ ਵੀ ਗੁਰੂ ਦਾ ਸਿੱਖ ਹੈ ਤੇ ਗੁਰੂ ਦੇ ਪਿਆਰੇ ਦੇ ਨਾਲ ਪੰਜ ਸਿੰਘ ਜਦੋਂ ਅਰਦਾਸ ਬੇਨਤੀ ਕਰਕੇ ਚੱਲਦਾ ਤੇ ਪੰਜ ਸਿੰਘ ਸ਼ਹੀਦ ਨਾਲ ਹੁੰਦੇ ਉਹਦੇ, ਇਹ ਕਿਤੇ ਭੁਲੇਖੇ 'ਚ ਨਾ ਰਹਿਣ। ਗੁਰੂ ਸਾਹਿਬ ਨੇ ਸਾਨੂੰ ਨਾਲ ਇਹ ਜਿਹੜੀਆਂ ਪਾਵਰਾਂ ਦਿੱਤੀਆਂ ਜਦੋਂ ਅੰਮ੍ਰਿਤ ਛਕਾਇਆ, ਤੇ ਇਸ ਕਰਕੇ ਅਸੀਂ ਤਾਂ ਸ਼ਾਂਤੀਪੂਰਵ ਵਾਲੇ ਲੋਕ ਹਾਂ, ਸਾਨੂੰ ਸ਼ਾਂਤੀਪੂਰਵ ਰਹਿਣ ਦੇਣ। ਮੈਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਮੇਰੀਆਂ। ਔਰ ਮੈਂ ਤਾਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਜਿਹੜੇ ਉਹ ਘਰਾਂ 'ਚ ਬੈਠੇ ਆ ਰਜਾਈਆਂ ਓੜ੍ਹ ਕੇ, ਆ ਜਾਓ, ਚੰਗੇ ਰਹੋਗੇ। ਨਹੀਂ ਤੇ ਤੁਹਾਨੂੰ ਪਤਾ ਤੁਸੀਂ ਗਦਾਰਾਂ ਦੇ ਠੱਪੇ ਲਾਉਣ ਵਾਲੇ, ਅਸੀਂ ਗਦਾਰਾਂ ਠੱਪੇ ਤਾਂ ਕਹੀਂ ਕਿਸੇ ਨੂੰ ਲਾਉਣੇ ਵੀ ਤੁਸੀਂ ਗਦਾਰ ਹੋ ਗਏ ਘਰਾਂ 'ਚ ਬਹਿ ਗਏ, ਅਸੀਂ ਇਹ ਨਹੀਂ, ਅਸੀਂ ਤਾਂ ਤੁਹਾਨੂੰ ਬੇਨਤੀ ਕਰਾਂਗੇ। ਆਹ ਚੈਨਲ ਰਾਹੀਂ ਤੁਹਾਡੇ ਰਾਹੀਂ ਕਰ ਦਿੰਦੇ ਹਾਂ, ਤੁਸੀਂ ਲਾ ਦਿਓ ਜੇ ਭਲਾ ਇਹ ਭੁਲੇਖੇ ਨਾ ਰਹਿ ਜਾਓ, ਭਲਾ ਲਾ ਹੀ ਨਾ ਦਿਓ, ਆਖੋ ਬਾਬੇ ਦੀ Video ਕੱਟਦੀ ਆ ਜਿਹੜੀ ਹੈਂ, ਪਰ ਮੇਰੀ ਆਹ ਜ਼ਰੂਰ ਲਾਇਓ ਜੇ, ਜਿਹੜੀ ਮੈਂ ਇਹਨਾਂ ਨੂੰ ਕਹਿਣ ਡਿਆ ਜਿਹੜੇ ਪਿੱਛੇ ਬੈਠੇ ਨਾ, ਉਹ ਹੀਟਰ ਵੀ ਇੱਕ ਇੱਕ ਰਜਾਈਆਂ 'ਚ ਵਾੜ ਲੈਂਦੇ ਨਾਲ, ਨਿੱਘੀ ਹੋਰ ਹੋ ਜੇ ਹੈਂ। ਇੱਥੇ ਯਾਰ ਸਾਨੂੰ ਕਿਹੜੀ ਠੰਡ ਲੱਗਣ ਡਈ ਆ, ਕਿਉਂਕਿ ਪਿਆਰ ਇੰਨਾ ਗਾ ਇੱਥੇ, ਵੇਖੋ ਯਾਰ ਪਿਆਰ ਹੈਂ। ਔਰ ਜਿਹੜੇ ਲੀਡਰ ਆ ਸਾਡੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰ ਤੁਹਾਡੇ ਚੈਨਲ ਰਾਹੀਂ, ਆ ਜਾਓ ਤੁਸੀਂ ਵੀ ਯਾਰ, ਨਾ ਚਿੱਠੀਆਂ ਚੁੱਠੀਆਂ ਨਹੀਂ ਜੇ ਕਿਸੇ ਨੇ ਪਾਉਣੀਆਂ, ਤੁਸੀਂ ਕਿਹੜੀਆਂ ਚਿੱਠੀਆਂ ਪਾਉਂਦੇ ਸੀ? ਚਲੋ ਪਿੱਛੇ ਉਦੋਂ ਵੀ ਸਾਨੂੰ ਲੈ ਗਏ, ਤੁਸੀਂ ਚਿੱਠੀਆਂ ਪਾਈਆਂ, ਤੁਸੀਂ ਹੋਕਾ ਦਿੱਤਾ, ਹੋਕੇ ਦੇ ਨਾਲ ਹੀ ਤੁਰ ਪਏ ਅਸੀਂ ਟਰਾਲੀਆਂ ਭਰ ਕੇ ਤੇ ਆਹ ਟੈਂਕਰ ਲੈ ਕੇ। ਔਰ ਜੇ ਅੱਜ ਮੈਂ ਹੁਣ ਨਾਂ ਨਹੀਂ ਲੈਣਾ ਉਹਨਾਂ ਲੀਡਰਾਂ ਦਾ, ਅੱਜ ਕੁਛ ਲੀਡਰ ਕਹਿਣ ਡਏ ਸੀ, ਮੈਂ Interview ਵੇਖਣ ਡਿਆ, ਕਹਿੰਦੇ ਚਿੱਠੀਆਂ ਪਾਉਣ ਸਾਨੂੰ, ਚਿੱਠੀਆਂ ਚੁੱਠੀਆਂ ਨਹੀਂ ਪਾਉਣੀਆਂ, ਇਹ ਚਿੱਠੀਆਂ ਵਾਲੇ ਮਝੈਲ ਨੇ, ਇਹ ਯੋਧੇ ਚਿੱਠੀਆਂ ਚੁੱਠੀਆਂ ਪਾਉਣ ਵਾਲੇ ਨਹੀਂ ਬਧੇਰ ਹੋਣੀ, ਨਾ ਕਿਸੇ ਪਾਉਣੀਆਂ। ਇਹਦਾ ਤੁਸੀਂ ਇੱਥੇ ਆ ਜਾਓ ਯਾਰ, ਹਾਂ ਕੁਛ ਨਹੀਂ ਫਰਕ ਪੈਣਾ ਤੁਹਾਨੂੰ, ਔਰ ਤੁਹਾਡੀ ਇੱਜ਼ਤ ਵੀ ਬਣਾ ਦਾਂਗੇ ਇੱਥੇ ਜੇ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਤੁਰ ਗਏ ਨਾ। ਜਿਹੜੀਆਂ ਆਹ 34 35 ਜਥੇਬੰਦੀਆਂ ਰਹਿੰਦੀਆਂ ਪਿੱਛੇ, ਕੁਛ ਤਾਂ ਆਈ ਜਾਂਦੇ ਆ, ਔਰ ਜਿਹੜੇ ਰਹਿ ਗਏ ਆ ਜਾਓ ਤੁਸੀਂ ਵੀ ਯਾਰ। ਉਹ ਮੈਂ ਨਾ, ਮੈਨੂੰ ਬੜੀ ਖੁਸ਼ੀ ਹੋਈ ਆ ਦੁਆਬੇ ਦੇ ਵਿੱਚੋਂ ਸਰਦਾਰ ਮਨਜੀਤ ਸਿੰਘ ਰਾਏ, ਜਦੋਂ ਉਹਨੇ ਮਾਰਿਆ ਲਲਕਾਰਾ ਉੱਥੇ, ਜਦੋਂ ਅਸੀਂ ਲੰਗਰ ਦੇ ਵਿੱਚ ਇਕੱਠੇ ਹੀ ਸਾਂ, ਫਗਵਾੜੇ, ਤੇ ਬੜੀ ਖੁਸ਼ੀ ਹੋਈ ਯਾਰ ਉਦਣ। ਮੈਂ ਕਿਹਾ ਜੋਧਾ ਇੱਕ ਉੱਠ ਪਿਆ ਦੁਆਬੇ ਦੇ ਵਿੱਚੋਂ, ਤੇ ਬਾਕੀ ਸਾਰੇ ਉੱਠ ਪੋ, ਕੋਈ ਫਰਕ ਨਹੀਂ ਪੈਣਾ। ਤੇ ਬਾਕੀ ਲਾਹਣਤਾਂ ਤਾਂ ਫਿਰ ਹੈਗੀਆਂ ਹੀ ਆ, ਉਹ ਤਾਂ ਅਸੀਂ ਪਾਉਣ ਜਾਣਦੇ ਹੀ ਆ ਸਾਰੇ। ਉਹ ਤਾਂ ਪਾ ਦੇਣੀਆਂ, ਇਹਨਾਂ ਪਾ ਦੇਣੀਆਂ, ਪਾ ਦਿਓ ਯਾਰ ਤੁਸੀਂ ਵੀ, ਹੈਂ, ਤੇ ਤਗੜੇ ਹੋ ਗਏ, ਪਾ ਦਿਓ ਜੇ ਫਿਰ, ਹੈਂ। ਕਿਉਂਕਿ ਫਿਰ ਇੱਕ ਗੱਲ ਹੋਰ ਵੀ ਕਰ ਲਿਓ, ਜਿਵੇਂ ਬਾਬੇ ਨਹੀਂ ਨਾ ਵੜਨ ਦਿੱਤੇ ਜਿਹੜੇ ਆਪਾਂ ਨੂੰ ਉੱਥੇ ਨਹੀਂ ਆਪਣਾ ਸਾਥ ਦਿੰਦੇ, ਤੇ ਆਪਾਂ ਲੀਡਰ ਨਹੀਂ ਵੜਨ ਦਿੱਤੇ, ਤੇ ਉਵੇਂ ਆਪਾਂ ਇਹ ਵੀ ਨਹੀਂ ਵੜਨ ਦੇਣੇ ਜੀ।
ਧੰਨਵਾਦ।
ਤੇ ਬਹੁਤ ਬਹੁਤ ਧੰਨਵਾਦ।